ਸੁਣੋ ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਦੀ ਪੂਰੀ ਜਾਣਕਾਰੀ ਤੇ ਚਰਚਾ। ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਅੱਜ ਫੇਰ ਐਮਪੀ ਅੰਮ੍ਰਿਤਪਾਲ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਬਹੁਤ ਵੱਡਾ ਬਿਆਨ ਦਿੱਤਾ ਹੈ। ਐਸਾ ਵੱਡਾ ਬਿਆਨ ਦਿੱਤਾ ਹੈ ਜਿਹਨੇ ਸਿਆਸੀ ਭੁਚਾਲ ਲਿਆ ਦਿੱਤਾ ਹੈ। ਐਸਾ ਵੱਡਾ ਦੋਸ਼ ਲਾਇਆ ਜਿਹਨੂੰ ਸੁਣ ਕੇ ਤੁਸੀਂ ਵੀ ਸੋਚਣ ਬਹਿ ਜਾਓਗੇ ਕਿ ਕੀ ਐਮਪੀ ਅੰਮ੍ਰਿਤਪਾਲ ਸਿੰਘ ਇਹੋ ਜਿਹਾ ਕੁਝ ਕਰ ਸਕਦਾ ਹੈ ਜਿਹੜਾ ਦੋਸ਼ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ, ਉੱਚ ਅਦਾਲਤ ਦੇ ਵਿੱਚ ਐਮਪੀ ਅੰਮ੍ਰਿਤਪਾਲ ਦੇ ਉੱਪਰ ਲਾ ਰਹੀ ਹੈ। ਦੇਖੋ, ਐਮਪੀ ਅੰਮ੍ਰਿਤਪਾਲ ਇਸ ਵਕਤ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਔਰ ਉਹਨੇ ਅਰਜ਼ੀ ਲਾਈ ਹੋਈ ਸੀ ਹਾਈ ਕੋਰਟ ਦੇ ਵਿੱਚ ਕਿ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਨੂੰ ਉਹਦੇ 'ਚ ਸ਼ਾਮਲ ਹੋਣ ਦੇ ਲਈ ਜੇਲ੍ਹ 'ਚੋਂ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਤੇ ਅੱਜ ਪੰਜਾਬ ਸਰਕਾਰ ਨੇ ਬੜਾ ਵੱਡਾ ਦੋਸ਼ ਲਾਇਆ ਅੰਮ੍ਰਿਤਪਾਲ ਦੇ ਉੱਪਰ। ਪੰਜ ਹਜ਼ਾਰ ਪੰਨਿਆਂ ਦੀ ਇੱਕ ਰਿਪੋਰਟ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਸੌਂਪੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਦੋਸ਼ ਇਹ ਹੈ ਕਿ ਅੰਮ੍ਰਿਤਪਾਲ ਪੰਦਰਾਂ ਬੰਦਿਆਂ ਦੇ ਕਤਲ ਕਰਨ ਨੂੰ ਫਿਰਦਾ ਸੀ ਔਰ ਯੋਜਨਾ ਬਣਾ ਰਿਹਾ ਸੀ। ਪੰਦਰਾਂ ਵਿਅਕਤੀਆਂ ਦੇ ਕਤਲ ਅੰਮ੍ਰਿਤਪਾਲ ਨੇ ਕਰਨੇ ਸੀ। ਔਰ ਪੰਜਾਬ ਸਰਕਾਰ ਨੇ ਇਹ ਵੀ ਕਿਹਾ ਹਾਈ ਕੋਰਟ 'ਚ ਵੀ ਜੇਕਰ ਅੰਮ੍ਰਿਤਪਾਲ ਨੂੰ ਜੇਲ੍ਹ 'ਚੋਂ ਬਾਹਰ ਲਿਆਂਦਾ ਗਿਆ ਤਾਂ ਇਹਦਾ ਇੱਕ ਭਾਸ਼ਣ ਇੱਕ ਭਾਸ਼ਣ ਪੰਜ ਪਾਣੀਆਂ 'ਚ ਅੱਗ ਲਾ ਸਕਦਾ ਹੈ ਔਰ ਇਸ ਕਰਕੇ ਇਸ ਨੂੰ ਪਰੋਲ ਨਹੀਂ ਦਿੱਤੀ ਜਾ ਸਕਦੀ, ਜੇਲ੍ਹ 'ਚੋਂ ਬਾਹਰ ਨਹੀਂ ਲਿਆਂਦਾ ਜਾ ਸਕਦਾ, ਪਾਰਲੀਮੈਂਟ 'ਚ ਨਹੀਂ ਭੇਜਿਆ ਜਾ ਸਕਦਾ। ਬੜਾ ਜ਼ੋਰਦਾਰ ਵਿਰੋਧ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਦੀ ਰਿਹਾਈ ਦਾ ਤੇ ਪਾਰਲੀਮੈਂਟ 'ਚ ਜਾਣ ਦਾ ਕੀਤਾ ਹੈ। ਹੁਣ ਜਿਹੜਾ ਸਭ ਤੋਂ ਵੱਡਾ ਦੋਸ਼ ਅੰਮ੍ਰਿਤਪਾਲ ਦੇ ਉੱਪਰ ਲੱਗਾ ਹੈ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਖਬਰਾਂ ਵੱਡੇ ਪੱਧਰ ਤੇ ਤੁਸੀਂ ਸੁਣ ਲਈਆਂ ਹੋਣਗੀਆਂ। ਅੰਮ੍ਰਿਤਪਾਲ ਬਾਰੇ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਪੰਦਰਾਂ ਬੰਦੇ ਜਿਨ੍ਹਾਂ ਦੇ ਅੰਮ੍ਰਿਤਪਾਲ ਕਤਲ ਕਰਨੇ ਚਾਹੁੰਦਾ ਸੀ, ਮਰਡਰ ਕਰਨੇ ਚਾਹੁੰਦਾ ਸੀ। ਹੁਣ ਇਹ ਬਹੁਤ ਵੱਡਾ ਦੋਸ਼ ਹੈ। ਆਮ ਆਦਮੀ ਪਾਰਟੀ ਨੇ ਤਾਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਇਹ ਕਹਿ ਦਿੱਤਾ, ਪਰ ਅੰਮ੍ਰਿਤਪਾਲ ਦੀ ਪਾਰਟੀ ਤੇ ਅੰਮ੍ਰਿਤਪਾਲ ਦਾ ਵਕੀਲ ਇਮਾਨ ਸਿੰਘ ਖਾਰਾ, ਉਹਨਾਂ ਨੇ ਇਹਦਾ ਜ਼ਬਰਦਸਤ ਵਿਰੋਧ ਕੀਤਾ। ਉਹ ਕਹਿੰਦੇ ਦੇਖੋ, ਇਹ ਬਿਲਕੁਲ ਸਿਆਸੀ ਤੌਰ ਤੇ ਅੰਮ੍ਰਿਤਪਾਲ ਨੂੰ ਜਾਣਬੁੱਝ ਕੇ ਕਲੰਕਿਤ ਕਰਨ ਦੀ ਕੋਸ਼ਿਸ਼ ਹੈ। ਅੰਮ੍ਰਿਤਪਾਲ ਦੇ ਵਕੀਲ ਨੇ ਕਿਹਾ ਕਿ ਇਹ ਸਾਰਾ ਕੁਝ ਸਰਕਾਰ ਸਿਆਸੀ ਤੌਰ ਤੇ ਕਰ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਜਾਣਬੁੱਝ ਕੇ ਉਹ ਜੇਲ੍ਹ 'ਚ ਇਸ ਕਰਕੇ ਰੱਖਣਾ ਚਾਹੁੰਦੇ ਨੇ ਵੀ ਜੇ ਉਹ ਬਾਹਰ ਆ ਗਿਆ ਤਾਂ ਫਿਰ ਉਹ ਸਿਆਸੀ ਤੌਰ ਤੇ ਬਹੁਤ ਵੱਡਾ ਚਿਹਰਾ ਬਣ ਸਕਦਾ ਹੈ। ਇਸ ਕਰਕੇ ਅੰਮ੍ਰਿਤਪਾਲ ਦੇ ਉੱਪਰ ਸਿਆਸੀ ਤੌਰ ਤੇ ਵਾਰ ਜਿਹੜਾ ਉਹ ਕੀਤਾ ਜਾ ਰਿਹਾ। ਅੰਮ੍ਰਿਤਪਾਲ ਦੇ ਵਕੀਲ ਨੇ ਪੱਤਰਕਾਰਾਂ ਨੂੰ ਇਹ ਕਿਹਾ ਕਿ ਦੇਖੋ, ਜਿਹੜੇ ਪੰਦਰਾਂ ਬੰਦਿਆਂ ਦੇ ਉੱਪਰ ਕਤਲ ਕਰਨ ਦੀ ਗੱਲ ਅੰਮ੍ਰਿਤਪਾਲ ਦੇ ਉੱਪਰ ਸਰਕਾਰ ਬੋਲ ਰਹੀ ਹੈ, ਦੋਸ਼ ਲਾ ਰਹੀ ਹੈ, ਵਕੀਲ ਕਹਿੰਦੇ ਵੀ ਉਹ ਪੰਦਰਾਂ ਵਿਅਕਤੀ ਤਾਂ ਖੁਦ ਧਾਰਮਿਕ ਵਿਅਕਤੀ ਨੇ ਔਰ ਖਾਲਿਸਤਾਨ ਦੀ ਉਹਨਾਂ ਚੋਂ ਜ਼ਿਆਦਾਤਰ ਗੱਲ ਕਰਦੇ ਨੇ, ਤਾਂ ਅੰਮ੍ਰਿਤਪਾਲ ਖੁਦ ਇੱਕ ਧਾਰਮਿਕ ਵਿਅਕਤੀ ਹੈ ਤੇ ਉਹ ਵੱਖਰੇ ਖਾਲਸਾ ਰਾਜ ਦੀ ਗੱਲ ਕਰਦਾ ਹੈ, ਤਾਂ ਫਿਰ ਉਹ ਆਪਣੇ ਹੀ ਸੋਚ ਵਾਲੇ ਵਿਅਕਤੀਆਂ ਦੇ ਕਤਲ ਕਿਉਂ ਕਰਨਾ ਚਾਹੇਗਾ? ਤਾਂ ਇੱਥੇ ਸਰਕਾਰ ਵਾਲੇ ਪਾਸਿਓਂ ਤੇ ਵਿਰੋਧੀ ਪਾਰਟੀਆਂ ਵਾਲੇ ਪਾਸਿਓਂ ਵੀ ਦਲੀਲ ਆ ਰਹੀ ਹੈ ਕਿ ਜਿਹੜੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕੀਤਾ ਗਿਆ ਸੀ, ਜਿਹਦੇ ਕਤਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਂ ਪਾਇਆ ਹੋਇਆ, ਉਹ ਵੀ ਤਾਂ ਧਾਰਮਿਕ ਵਿਚਾਰਾਂ ਦਾ ਵਿਅਕਤੀ ਸੀ, ਉਹ ਵੀ ਤਾਂ ਖਾਲਿਸਤਾਨ ਦੀ ਗੱਲ ਕਰਨ ਵਾਲਾ ਵਿਅਕਤੀ ਸੀ, ਤੇ ਉਹਦਾ ਕਤਲ ਜੇ ਕਰਵਾਇਆ ਗਿਆ ਤਾਂ ਫਿਰ ਦੂਜਿਆਂ ਦੇ ਵੀ ਕਰਵਾਏ ਜਾ ਸਕਦੇ ਸੀ। ਇਹ ਦੋਸ਼ ਸੋਸ਼ਲ ਮੀਡੀਆ ਤੇ ਵੀਡੀਓ ਦੇ ਥੱਲੇ ਕਮੈਂਟਾਂ ਦੇ ਰਾਹੀਂ ਕੁਝ ਜਿਹੜੇ ਵਿਰੋਧੀ ਪਾਰਟੀਆਂ ਦੇ ਵਿਅਕਤੀ ਨੇ ਉਹ ਲਾ ਰਹੇ ਨੇ। ਹੁਣ ਇਹ ਸਾਰੇ ਕੁਝ ਦੇ ਵਿੱਚ ਤੁਸੀਂ ਕੀ ਕਹੋਗੇ? ਕੀ ਅੰਮ੍ਰਿਤਪਾਲ ਸੱਚਮੁੱਚ ਇੰਜ ਕਰ ਸਕਦਾ ਸੀ ਜੋ ਦੋਸ਼ ਉਹਦੇ ਤੇ ਲਾਏ ਗਏ ਨੇ? ਹੁਣ ਅੰਮ੍ਰਿਤਪਾਲ ਪਾਰਲੀਮੈਂਟ ਜਾਣਾ ਚਾਹੁੰਦਾ ਹੈ, ਸਰਕਾਰ ਹਰ ਤਰੀਕੇ ਨਾਲ ਉਸ ਨੂੰ ਪਾਰਲੀਮੈਂਟ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਜਦੋਂ ਉਹਨੇ ਅਰਜ਼ੀ ਲਾਈ ਤਾਂ ਉਦੋਂ ਅਦਾਲਤ ਨੇ ਅਰਜ਼ੀ ਪੰਜਾਬ ਸਰਕਾਰ ਕੋਲ ਭੇਜ ਦਿੱਤੀ। ਪੰਜਾਬ ਸਰਕਾਰ ਨੇ ਡੀਸੀ ਦੇ ਰਾਹੀਂ ਨਾ ਕਰ ਦਿੱਤੀ ਰਿਹਾਈ ਦੇਣ ਤੋਂ, ਪੈਰੋਲ ਦੇਣ ਤੋਂ। ਅੰਮ੍ਰਿਤਪਾਲ ਤੇ ਪਹਿਲਾਂ ਐਨਐਸਏ ਲਾ ਕੇ ਉਸ ਨੂੰ ਜੇਲ੍ਹ 'ਚ ਬੰਦ ਕੀਤਾ ਗਿਆ ਤੇ ਉਸ ਤੋਂ ਬਾਅਦ ਦੋ ਵਾਰ ਫਿਰ ਐਨਐਸਏ ਦੀ ਮਿਆਦ ਵਧਾਈ ਗਈ। ਅੰਮ੍ਰਿਤਪਾਲ ਨੂੰ ਕਿਸੇ ਵੀ ਕੀਮਤ ਤੇ ਸਰਕਾਰਾਂ ਜੇਲ੍ਹ 'ਚੋਂ ਬਾਹਰ ਅਜੇ ਨਹੀਂ ਆਉਣ ਦੇਣਾ ਚਾਹੁੰਦੀਆਂ। ਇਸ ਦਾ ਕਾਰਨ ਸੱਚਮੁੱਚ ਕੋਈ ਖਤਰਨਾਕ ਕੀ ਹੈ ਕਿ ਜਾਂ ਫਿਰ ਇਹ ਬਿਲਕੁਲ ਸਿਆਸੀ ਤੌਰ ਤੇ ਅੰਮ੍ਰਿਤਪਾਲ ਨੂੰ ਜੇਲ੍ਹ 'ਚੋਂ ਬੰਦ ਆਉਣ ਤੋਂ ਜੇਲ੍ਹ 'ਚੋਂ ਬਾਹਰ ਆਉਣ ਤੋਂ ਰੋਕਣਾ ਚਾਹੁੰਦੇ ਨੇ? ਇਹਦੇ ਉੱਪਰ ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਆਪਾਂ ਦੂਜੀ ਖਬਰ ਦੇ ਉੱਪਰ ਜਾਂਦੇ ਹਾਂ। ਅੰਮ੍ਰਿਤਸਰ ਤੋਂ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇੱਕ ਈਮੇਲ ਆਉਂਦੀ ਹੈ ਪੁਲਿਸ ਨੂੰ, ਇੱਕ ਈਮੇਲ ਆਈ ਸਕੂਲਾਂ ਦੇ ਵਿੱਚ ਵੀ, ਜਿਹਦੇ ਵਿੱਚ ਇਹ ਲਿਖਿਆ ਸੀ ਕਿ ਸਕੂਲ ਨੂੰ ਬੰਬ ਨਾਲ ਉਡਾਇਆ ਜਾਵੇਗਾ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਤੁਰੰਤ ਉਹ ਸਕੂਲ ਬੰਦ ਕਰਾਇਆ। ਮਾਪਿਆਂ ਨੂੰ ਕਿਹਾ ਗਿਆ ਕਿ ਆਪਣੇ ਬੱਚਿਆਂ ਨੂੰ ਤੁਸੀਂ ਲੈ ਕੇ ਜਾਓ, ਸਕੂਲ ਤੋਂ ਘਰ ਲੈ ਜਾਓ ਤਾਂ ਕਿ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਮਾਪੇ ਸਕੂਲ ਤੋਂ ਬੱਚਿਆਂ ਨੂੰ ਘਰ ਲੈ ਜਾ ਰਹੇ ਨੇ ਔਰ ਜਿਹੜੀ ਪੁਲਿਸ ਹੈ ਉਹ ਅੰਮ੍ਰਿਤਸਰ ਦੇ ਨਿੱਜੀ ਵੱਡੇ ਸਕੂਲ ਦੀ ਚੈਕਿੰਗ ਕਰ ਰਹੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਵੈਸੇ ਕਈ ਵਾਰ ਇਹੋ ਜਿਹੀਆਂ ਈਮੇਲ ਝੂਠੀਆਂ ਹੁੰਦੀਆਂ ਨੇ, ਸਿਰਫ ਅਫਵਾਹ ਹੁੰਦੀਆਂ ਨੇ, ਡਰਾਵਾ ਦੇਣ ਵਾਸਤੇ ਹੁੰਦੀਆਂ ਨੇ। ਕਈ ਵਾਰੀ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਨਿਕਲੀਆਂ ਕਿ ਬੱਚੇ ਨੇ ਕਿਸੇ ਨੇ ਜਾਣਬੁੱਝ ਕੇ ਇੰਜ ਕਰ ਦਿੱਤਾ ਹੁੰਦਾ, ਪਰ ਹੁਣ ਪੁਲਿਸ ਇਹਦੀ ਪੜਤਾਲ ਕਰੇਗੀ, ਇਨਵੈਸਟੀਗੇਸ਼ਨ ਕਰੇਗੀ ਕਿ ਅਸਲ ਦੇ ਵਿੱਚ ਉਹ ਈਮੇਲ ਕਿਹਨੇ ਭੇਜੀਆਂ, ਕਿਉਂ ਭੇਜੀਆਂ, ਮਕਸਦ ਕੀ ਸੀ। ਤੀਜੀ ਖਬਰ ਤੇ ਜਾਂਦੇ ਆ।
ਕਿਸਾਨ ਮਜ਼ਦੂਰ ਮੋਰਚਾ ਮੋਰਚਾ ਕੇ ਐਮ ਐਮ, ਉਹਨਾਂ ਦੀ ਅੱਜ ਮੀਟਿੰਗ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਨੇ ਪੰਜਾਬ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਾਏ ਗਏ ਨੇ, ਉਹ ਪੱਟ ਕੇ ਤੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਉਣ ਦੀ ਮੁਹਿੰਮ ਛੇੜੀ। ਦੋ ਦਿਨ ਪਹਿਲਾਂ ਪੂਰੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਮੀਟਰ ਚਿੱਪ ਵਾਲੇ ਕੇ ਐਮ ਐਮ ਨੇ ਪੱਟੇ ਤੇ ਉਹ ਮੀਟਰ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਏ ਗਏ ਤੇ ਨਾਲ ਹੀ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ, ਜੇ ਧੱਕੇ ਨਾਲ ਮੀਟਰ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਚੇਤਨ ਲੋਕ ਇਹ ਮੰਨਦੇ ਨੇ ਕਿ ਜਿਹੜੇ ਚਿੱਪ ਵਾਲੇ ਮੀਟਰ ਨੇ ਜਾਂ ਪ੍ਰੀਪੇਡ ਮੀਟਰ ਨੇ ਜਾਂ ਸਮਾਰਟ ਮੀਟਰ ਨੇ, ਅਸਲ ਦੇ ਵਿੱਚ ਇਹ ਬਿਜਲੀ ਦੇ ਨਿੱਜੀਕਰਨ ਦਾ ਬਹੁਤ ਵੱਡਾ ਕਦਮ ਹੈ। ਇਹਦੇ ਨਾਲ ਬਿਜਲੀ ਜਿਹੜੀ ਉਹ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ। ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਪ੍ਰੀਪੇਡ ਚਿੱਪ ਵਾਲੇ ਮੀਟਰ ਨੇ, ਇਹ ਇਸ ਤਰ੍ਹਾਂ ਕੰਮ ਕਰਨਗੇ ਜਿਵੇਂ ਮੋਬਾਈਲ ਫੋਨ ਕੰਮ ਕਰਦਾ ਜਾਂ ਜਿਵੇਂ ਗੈਸ ਸਿਲੰਡਰ ਵਾਲਾ ਮਾਮਲਾ। ਉਹ ਕਹਿੰਦੇ ਨੇ ਕਿ ਜਿਵੇਂ ਤੁਸੀਂ ਮੋਬਾਈਲ ਫੋਨ ਦੇ ਵਿੱਚ ਰੀਚਾਰਜ ਪਹਿਲਾਂ ਕਰਾਉਣੇ ਹੋ, ਉਸ ਤੋਂ ਬਾਅਦ ਜਿੰਨੇ ਦਾ ਤੁਸੀਂ ਰੀਚਾਰਜ ਕਰਾਇਆ ਓਨੇ ਦੇ ਉਹ ਤੁਹਾਨੂੰ ਗੱਲਾਂ ਕਰਾਉਂਦਾ, ਓਨੇ ਦਿਨ ਉਹ ਤੁਹਾਨੂੰ ਚੱਲਦਾ। ਜਦੋਂ ਉਹਦੇ ਚੋਂ ਪੈਸੇ ਖਤਮ ਹੋ ਜਾਂਦੇ ਨੇ ਤਾਂ ਫਿਰ ਉਹ ਕੰਮ ਕਰਨਾ ਬੰਦ ਕਰ ਦਿੰਦਾ ਤੇ ਫਿਰ ਉਹ ਫੋਨ ਉਦੋਂ ਕੰਮ ਕਰਦਾ ਜਦੋਂ ਉਸ ਨੂੰ ਦੁਬਾਰਾ ਰੀਚਾਰਜ ਕੀਤਾ ਜਾਏ। ਇਹਦੇ ਨਾਲ ਹੀ ਉਦਾਹਰਨ ਦਿੰਦੇ ਨੇ ਕਿ ਜਿਸ ਤਰ੍ਹਾਂ ਗੈਸ ਸਿਲੰਡਰ ਹੈ, ਤਾਂ ਗੈਸ ਸਿਲੰਡਰ ਪਹਿਲਾਂ ਪੈਸੇ ਦੇ ਕੇ ਭਰਾਉਣਾ ਪੈਂਦਾ, ਜਿੰਨੇ ਟਾਈਮ ਦੇ ਵਿੱਚ ਤੁਸੀਂ ਉਹ ਗੈਸ ਬਾਲ ਲਈ ਉਹ ਖਤਮ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਜਿੰਨਾ ਟਾਈਮ ਤੁਸੀਂ ਪੈਸੇ ਦੇ ਕੇ ਨਵਾਂ ਗੈਸ ਸਿਲੰਡਰ ਨਹੀਂ ਭਰਾਉਂਦੇ, ਓਨਾ ਟਾਈਮ ਤੁਹਾਡੇ ਚੁੱਲ੍ਹੇ ਤੇ ਚਾਹ ਨਹੀਂ ਬਣੇਗੀ, ਰੋਟੀ ਨਹੀਂ ਬਣੇਗੀ। ਤਾਂ ਕਿਸਾਨ ਆਗੂ ਇਹ ਕਹਿੰਦੇ ਨੇ ਕਿ ਇਸੇ ਤਰ੍ਹਾਂ ਇਹ ਪ੍ਰੀਪੇਡ ਮੀਟਰ ਨੇ, ਚਿੱਪ ਵਾਲੇ ਮੀਟਰ ਨੇ, ਜੇਕਰ ਇਹ ਮੀਟਰ ਵਿਰੋਧ ਨਾ ਕੀਤਾ ਗਿਆ ਤਾਂ ਜਿੰਨਾ ਤੁਸੀਂ ਇਹ 'ਚ ਰੀਚਾਰਜ ਕਰਾਓਗੇ ਓਨੇ ਦੀ ਬਿਜਲੀ ਦੇਣ ਤੋਂ ਬਾਅਦ ਇਹ ਬੰਦ ਹੋ ਜਾਣਗੇ। ਜਿਵੇਂ ਇੱਕ ਪਰਿਵਾਰ ਜੇ ਪੰਜ ਸੌ ਰੁਪਏ ਦਾ ਰੀਚਾਰਜ ਕਰਾਉਂਦਾ ਹੈ ਤਾਂ ਉਹ ਪ੍ਰੀਪੇਡ ਚਿੱਪ ਵਾਲਾ ਮੀਟਰ ਪੰਜ ਸੌ ਰੁਪਏ ਦੀ ਬਿਜਲੀ ਉਹਨਾਂ ਦੇ ਘਰ ਭੇਜੇਗਾ ਤੇ ਜਦੋਂ ਪੰਜ ਸੌ ਰੁਪਏ ਪੂਰੇ ਹੋ ਗਏ ਦੋ ਚਾਰ ਪੰਜ ਛੇ ਦਿਨ ਦੇ ਵਿੱਚ ਤਾਂ ਉਹ ਬਿਜਲੀ ਦੇਣੀ ਬੰਦ ਕਰ ਦੇਗਾ, ਬਿਜਲੀ ਕੱਟ ਕਰ ਦੇਗਾ। ਤਾਂ ਫਿਰ ਉਹ ਪਰਿਵਾਰ ਹਨੇਰੇ ਦੇ ਵਿੱਚ ਉਦੋਂ ਤੱਕ ਰਹੇਗਾ ਜਦੋਂ ਤੱਕ ਉਹ ਦੁਬਾਰਾ ਰੀਚਾਰਜ ਨਹੀਂ ਕਰਾਉਂਦਾ। ਹੁਣ ਆਪਣੇ ਆਪ ਦੇ ਵਿੱਚ ਇਹ ਗੱਲ ਬਹੁਤ ਵੱਡੀ ਹੈ। ਤੁਹਾਨੂੰ ਕੀ ਲੱਗਦਾ ਕੀ ਇੰਜ ਹੋਣਾ ਚਾਹੀਦਾ ਹੈ ਤੇ ਸਰਕਾਰਾਂ ਇੰਜ ਕਿਉਂ ਕਰ ਰਹੀਆਂ ਨੇ? ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਕਹਿੰਦੀਆਂ ਨੇ ਕਿ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜ੍ਹੀਆਂ ਨੇ, ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਜਿਵੇਂ ਸਾਰੇ ਮਹਿਕਮੇ ਉਹਨਾਂ ਦੇ ਹੱਥਾਂ 'ਚ ਦਿੱਤੇ ਜਾ ਰਹੇ ਨੇ, ਇੱਦਾਂ ਹੀ ਇਹ ਬਿਜਲੀ ਬੋਰਡ ਵਾਲਾ ਮਹਿਕਮਾ ਵੀ ਪ੍ਰਾਈਵੇਟ ਪੂਰੀ ਤੌਰ ਤੇ ਕਰਨਾ, ਪਹਿਲਾਂ ਅਰਧ ਪ੍ਰਾਈਵੇਟ ਹੈ ਤੇ ਹੁਣ ਪੂਰੀ ਤੌਰ ਤੇ ਕੀਤਾ ਜਾਣਾ।
ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਕੀ ਹੋਏਗਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ, ਪਰ ਸੰਘਰਸ਼ ਦੀ ਅਗਲੀ ਰੂਪਰੇਖਾ ਬਣਾਉਣ ਦੇ ਲਈ ਅੱਜ ਜਿਹੜੀ ਕੇ ਐਮ ਐਮ ਹੈ, ਕਿਸਾਨ ਮਜ਼ਦੂਰ ਮੋਰਚਾ, ਉਹਨੇ ਆਪਣੀ ਮੀਟਿੰਗ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਰੱਖੀ ਹੈ ਤੇ ਕੁਝ ਦੇਰ ਤੱਕ ਉਹਨਾਂ ਦਾ ਨਿਰਣਾ ਆਵੇਗਾ। ਅਗਲੀ ਖਬਰ, ਪੰਜਾਬ ਦੇ ਰਾਜਪਾਲ ਸ਼ਿਵਰਾਜ ਪਾਟਿਲ, ਜਿਹੜੇ ਕੇਂਦਰੀ ਮੰਤਰੀ ਵੀ ਰਹੇ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ ਵੀ, ਉਹਨਾਂ ਦੀ ਅੱਜ ਮੌਤ ਹੋ ਗਈ ਹੈ। ਸ਼ਿਵਰਾਜ ਪਾਟਿਲ ਨੇ ਅੱਜ ਸਵੇਰੇ ਨੌਂ ਵਜੇ ਆਖਰੀ ਸਾਹ ਲਏ। ਇਹਦੇ ਨਾਲ ਹੀ ਅਗਲੀ ਖਬਰ ਜਿਹੜੀ ਆ, ਉਹ ਜਿਹੜੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੈ, ਇਹਨਾਂ ਨਾਲ ਸੰਬੰਧਿਤ ਆ ਰਹੀ ਹੈ। ਔਰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਖਿੱਚਿਆ ਤੇ ਚੋਣ ਕਮਿਸ਼ਨ ਨੇ ਪੰਜਾਬ ਪੁਲਿਸ ਨੂੰ ਖਿੱਚ ਦਿੱਤਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਉੱਠਿਆ, ਜਦੋਂ ਅਕਾਲੀ ਦਲ ਤੇ ਸੁਖਬੀਰ ਬਾਦਲ ਨੇ ਇੱਕ ਵੀਡੀਓ ਵਾਇਰਲ ਕੀਤੀ ਔਰ ਦੋਸ਼ ਲਾਏ ਕਿ ਇਹ ਐਸਐਸਪੀ ਪਟਿਆਲਾ ਦਾ ਹੇਠਲੇ ਅਧਿਕਾਰੀਆਂ ਨੂੰ ਹੁਕਮ ਦੇ ਰਿਹਾ ਕਿ ਤੁਸੀਂ ਦੂਜੀਆਂ ਪਾਰਟੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਰਸਤੇ 'ਚ ਪਾੜ ਦੇਣੇ ਨੇ। ਤਾਂ ਜਦੋਂ ਉਹ ਕਥਿਤ ਕਾਲ ਰਿਕਾਰਡਿੰਗ ਵਾਇਰਲ ਹੋਈ, ਜਿਹਦੇ ਵਿੱਚ ਦੋਸ਼ ਲਾਏ ਗਏ ਐਸਐਸਪੀ ਤੇ ਅਫਸਰਾਂ ਦੇ ਉੱਪਰ, ਉਸ ਤੋਂ ਬਾਅਦ ਇਹ ਮਾਮਲਾ ਚੋਣ ਕਮਿਸ਼ਨ ਕੋਲੇ ਗਿਆ, ਫਿਰ ਸ਼ਿਕਾਇਤ ਹਾਈ ਕੋਰਟ 'ਚ ਕੀਤੀ ਗਈ। ਹਾਈ ਕੋਰਟ 'ਚ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਹੁਕਮ ਦਿੱਤੇ ਆ ਚੋਣ ਕਮਿਸ਼ਨ ਨੂੰ ਕਿ ਇਹਦੀ ਜਾਂਚ, ਇਸ ਇਹ ਜਿਹੜੀ ਕਥਿਤ ਕਾਲ ਰਿਕਾਰਡਿੰਗ ਹੈ, ਇਹਦੀ ਜਾਂਚ ਕਰਾਈ ਜਾਵੇ, ਪਤਾ ਲਾਇਆ ਜਾਵੇ ਸੱਚ ਕੀ ਹੈ ਤੇ ਝੂਠ ਕੀ ਹੈ, ਤੇ ਜੇ ਵਾਕਿਆ ਹੀ ਅਜਿਹੀ ਕੋਈ ਗੱਲ ਸੀ ਤਾਂ ਉਹ ਨਹੀਂ ਹੋਣੀ ਚਾਹੀਦੀ। ਹੁਣ ਵੇਖਣ ਵਾਲਾ ਮਾਮਲਾ ਇਹ ਆ ਕਿ ਜਦੋਂ ਤਰਨਤਾਰਨ ਦੀਆਂ ਚੋਣਾਂ ਹੋਈਆਂ ਤਾਂ ਉਹਦੇ ਵਿੱਚ ਵੀ ਪੁਲਿਸ ਦੇ ਕਈ ਸਾਰੇ ਅਧਿਕਾਰੀਆਂ ਦੇ ਉੱਪਰ ਕਾਰਵਾਈ ਕਰਨੀ ਪਈ, ਮਤਲਬ ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਵੀ ਕਰਨਾ ਪਿਆ, ਗਰੇਵਾਲ ਮੈਡਮ ਨੂੰ, ਅਜੇ ਤੱਕ ਉਹਨੂੰ ਬਹਾਲ ਨਹੀਂ ਕਰਨਾ ਪਿਆ। ਅੱਜ ਝਟਕਾ ਵੱਡਾ ਉਸ ਮਾਮਲੇ 'ਚ ਕਿ ਜਿਹੜੀ ਐਸਐਸਪੀ ਸਸਪੈਂਡ ਕੀਤੀ ਹੋਈ ਹੈ, ਉਸ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ ਔਰ ਅੱਗੇ ਕਾਰਵਾਈ ਉਹਦੇ ਤੇ ਚੱਲੇਗੀ। ਹੁਣ ਇਹ ਮਾਮਲਾ ਕਿੰਨਾ ਕੁ ਗੰਭੀਰ ਹੈ, ਇਹਦਾ ਅੰਦਾਜ਼ਾ ਤੁਸੀਂ ਬਖੂਬੀ ਲਾ ਸਕਦੇ ਹੋ। ਇਹ ਜਿਹੜੇ ਇਲੈਕਸ਼ਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਦੋ ਖਬਰਾਂ ਹੋਰ ਨੇ। ਇੱਕ ਤਾਂ ਜਿਹੜੇ ਸਮਰਾਲਾ ਦੇ ਐਮਐਲਏ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਕੱਲ ਇੱਕ ਬਿਆਨ ਆਇਆ। ਉਹ ਸਿੱਧਾ ਰੂਪ 'ਚ ਲੋਕਾਂ ਨੂੰ ਇਹ ਕਹਿ ਰਹੇ ਸੀ ਕਿ ਦੇਖੋ, ਜਿਹੜੀ ਪੰਚਾਇਤ ਪੰਚਾਇਤ ਸੰਮਤੀ ਦੀਆਂ ਚੋਣਾਂ 'ਚ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਸਾਨੂੰ ਜਿਤਾਏਗੀ, ਉਹਨੂੰ ਇਕੱਤੀ ਲੱਖ ਰੁਪਈਆ ਦਿੱਤਾ ਜਾਏਗਾ, ਔਰ ਜਿਹੜੀ ਪੰਚਾਇਤ ਸਾਨੂੰ ਸੌ ਵੋਟਾਂ ਪਵਾਏਗੀ, ਉਹਨੂੰ ਗਿਆਰਾਂ ਲੱਖ ਤੇ ਜਿਹੜੀ ਸਿਰਫ ਸਾਨੂੰ ਕੱਲਾ ਜਿਤਾਉਣ ਦੀ ਕੋਸ਼ਿਸ਼ ਕਰੇਗੀ ਉਸ ਪੰਚਾਇਤ ਨੂੰ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਜਾਏਗੀ। ਹੁਣ ਇਹ ਸਿੱਧੇ ਰੂਪ ਦੇ ਵਿੱਚ ਇੱਕ ਵੱਡਾ ਲਾਲਚ ਕਿਹਾ ਜਾ ਸਕਦਾ ਹੈ ਆਪਦੇ ਪੱਖ 'ਚ ਭੁਗਤਾਉਣ ਦੇ ਲਈ। ਇਹ ਚੋਣ ਜ਼ਾਬਤੇ ਦੀ ਉਲੰਘਣਾ ਹੈ। ਚੋਣ ਕਮਿਸ਼ਨ ਨੂੰ ਇਸ ਗੱਲ ਦੀ ਸ਼ਿਕਾਇਤ ਅਕਾਲੀ ਦਲ ਨੇ ਕਰ ਦਿੱਤੀ ਹੈ ਤੇ ਹੁਣ ਵੇਖਣਾ ਆ ਕਿ ਚੋਣ ਕਮਿਸ਼ਨ ਇਸ ਚੀਜ਼ ਦੇ ਉੱਪਰ ਕੋਈ ਵੱਡੀ ਕਾਰਵਾਈ ਕਰੇਗਾ ਜਾਂ ਨਹੀਂ ਕਰੇਗਾ। ਅਗਲੀ ਖਬਰ, ਪੰਜਾਬ ਦੇ ਰਾਜਪਾਲ ਸ਼ਿਵਰਾਜ ਪਾਟਿਲ, ਜਿਹੜੇ ਕੇਂਦਰੀ ਮੰਤਰੀ ਵੀ ਰਹੇ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ ਵੀ, ਉਹਨਾਂ ਦੀ ਅੱਜ ਮੌਤ ਹੋ ਗਈ ਹੈ। ਸ਼ਿਵਰਾਜ ਪਾਟਿਲ ਨੇ ਅੱਜ ਸਵੇਰੇ ਨੌਂ ਵਜੇ ਆਖਰੀ ਸਾਹ ਲਏ। ਇਹਦੇ ਨਾਲ ਹੀ ਅਗਲੀ ਖਬਰ ਜਿਹੜੀ ਆ ਉਹ ਜਿਹੜੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੈ, ਇਹਨਾਂ ਨਾਲ ਸੰਬੰਧਿਤ ਆ ਰਹੀ ਹੈ। ਔਰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਖਿੱਚਿਆ ਤੇ ਚੋਣ ਕਮਿਸ਼ਨ ਨੇ ਪੰਜਾਬ ਪੁਲਿਸ ਨੂੰ ਖਿੱਚ ਦਿੱਤਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਉੱਠਿਆ, ਜਦੋਂ ਅਕਾਲੀ ਦਲ ਤੇ ਸੁਖਬੀਰ ਬਾਦਲ ਨੇ ਇੱਕ ਵੀਡੀਓ ਵਾਇਰਲ ਕੀਤੀ ਔਰ ਦੋਸ਼ ਲਾਏ ਕਿ ਇਹ ਐਸਐਸਪੀ ਪਟਿਆਲਾ ਦਾ ਹੇਠਲੇ ਅਧਿਕਾਰੀਆਂ ਨੂੰ ਹੁਕਮ ਦੇ ਰਿਹਾ ਕਿ ਤੁਸੀਂ ਦੂਜੀਆਂ ਪਾਰਟੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਰਸਤੇ 'ਚ ਪਾੜ ਦੇਣੇ ਨੇ। ਤਾਂ ਜਦੋਂ ਉਹ ਕਥਿਤ ਕਾਲ ਰਿਕਾਰਡਿੰਗ ਵਾਇਰਲ ਹੋਈ ਜਿਹਦੇ ਵਿੱਚ ਦੋਸ਼ ਲਾਏ ਗਏ ਐਸਐਸਪੀ ਤੇ ਅਫਸਰਾਂ ਦੇ ਉੱਪਰ, ਉਸ ਤੋਂ ਬਾਅਦ ਇਹ ਮਾਮਲਾ ਚੋਣ ਕਮਿਸ਼ਨ ਕੋਲੇ ਗਿਆ, ਫਿਰ ਸ਼ਿਕਾਇਤ ਹਾਈ ਕੋਰਟ 'ਚ ਕੀਤੀ ਗਈ। ਹਾਈ ਕੋਰਟ 'ਚ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਹੁਕਮ ਦਿੱਤੇ ਆ ਚੋਣ ਕਮਿਸ਼ਨ ਨੂੰ ਕਿ ਇਹਦੀ ਜਾਂਚ, ਇਸ ਇਹ ਜਿਹੜੀ ਕਥਿਤ ਕਾਲ ਰਿਕਾਰਡਿੰਗ ਹੈ ਇਹਦੀ ਜਾਂਚ ਕਰਾਈ ਜਾਵੇ, ਪਤਾ ਲਾਇਆ ਜਾਵੇ ਸੱਚ ਕੀ ਹੈ ਤੇ ਝੂਠ ਕੀ ਹੈ, ਤੇ ਜੇ ਵਾਕਿਆ ਹੀ ਅਜਿਹੀ ਕੋਈ ਗੱਲ ਸੀ ਤਾਂ ਉਹ ਨਹੀਂ ਹੋਣੀ ਚਾਹੀਦੀ। ਹੁਣ ਵੇਖਣ ਵਾਲਾ ਮਾਮਲਾ ਇਹ ਆ ਕਿ ਜਦੋਂ ਤਰਨਤਾਰਨ ਦੀਆਂ ਚੋਣਾਂ ਹੋਈਆਂ ਤਾਂ ਉਹਦੇ ਵਿੱਚ ਵੀ ਪੁਲਿਸ ਦੇ ਕਈ ਸਾਰੇ ਅਧਿਕਾਰੀਆਂ ਦੇ ਉੱਪਰ ਕਾਰਵਾਈ ਕਰਨੀ ਪਈ, ਮਤਲਬ ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਵੀ ਕਰਨਾ ਪਿਆ ਗਰੇਵਾਲ ਮੈਡਮ ਨੂੰ, ਅਜੇ ਤੱਕ ਉਹਨੂੰ ਬਹਾਲ ਨਹੀਂ ਕਰਨਾ ਪਿਆ। ਅੱਜ ਝਟਕਾ ਵੱਡਾ ਉਸ ਮਾਮਲੇ 'ਚ ਕਿ ਜਿਹੜੀ ਐਸਐਸਪੀ ਸਸਪੈਂਡ ਕੀਤੀ ਹੋਈ ਹੈ ਉਸ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ ਔਰ ਅੱਗੇ ਕਾਰਵਾਈ ਉਹਦੇ ਤੇ ਚੱਲੇਗੀ। ਹੁਣ ਇਹ ਮਾਮਲਾ ਕਿੰਨਾ ਕੁ ਗੰਭੀਰ ਹੈ ਇਹਦਾ ਅੰਦਾਜ਼ਾ ਤੁਸੀਂ ਬਖੂਬੀ ਲਾ ਸਕਦੇ ਹੋ। ਇਹ ਜਿਹੜੇ ਇਲੈਕਸ਼ਨ ਚੱਲ ਰਹੇ ਨੇ ਇਹਨਾਂ ਦੇ ਵਿੱਚ ਦੋ ਖਬਰਾਂ ਹੋਰ ਨੇ। ਇੱਕ ਤਾਂ ਜਿਹੜੇ ਸਮਰਾਲਾ ਦੇ ਐਮਐਲਏ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਕੱਲ ਇੱਕ ਬਿਆਨ ਆਇਆ। ਉਹ ਸਿੱਧਾ ਰੂਪ 'ਚ ਲੋਕਾਂ ਨੂੰ ਇਹ ਕਹਿ ਰਹੇ ਸੀ ਕਿ ਦੇਖੋ, ਜਿਹੜੀ ਪੰਚਾਇਤ ਪੰਚਾਇਤ ਸੰਮਤੀ ਦੀਆਂ ਚੋਣਾਂ 'ਚ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਸਾਨੂੰ ਜਿਤਾਏਗੀ, ਉਹਨੂੰ ਇਕੱਤੀ ਲੱਖ ਰੁਪਈਆ ਦਿੱਤਾ ਜਾਏਗਾ, ਔਰ ਜਿਹੜੀ ਪੰਚਾਇਤ ਸਾਨੂੰ ਸੌ ਵੋਟਾਂ ਪਵਾਏਗੀ ਉਹਨੂੰ ਗਿਆਰਾਂ ਲੱਖ, ਤੇ ਜਿਹੜੀ ਸਿਰਫ ਸਾਨੂੰ ਕੱਲਾ ਜਿਤਾਉਣ ਦੀ ਕੋਸ਼ਿਸ਼ ਕਰੇਗੀ ਉਸ ਪੰਚਾਇਤ ਨੂੰ ਪੰਜ ਲੱਖ ਰੁਪਈਆ ਗ੍ਰਾਂਟ ਦਿੱਤੀ ਜਾਏਗੀ। ਹੁਣ ਇਹ ਸਿੱਧੇ ਰੂਪ ਦੇ ਵਿੱਚ ਇੱਕ ਵੱਡਾ ਲਾਲਚ ਕਿਹਾ ਜਾ ਸਕਦਾ ਹੈ ਆਪਦੇ ਪੱਖ 'ਚ ਭੁਗਤਾਉਣ ਦੇ ਲਈ। ਇਹ ਚੋਣ ਜਾਬਤੇ ਦੀ ਉਲੰਘਣਾ ਹੈ। ਚੋਣ ਕਮਿਸ਼ਨ ਨੂੰ ਇਸ ਗੱਲ ਦੀ ਸ਼ਿਕਾਇਤ ਅਕਾਲੀ ਦਲ ਨੇ ਕਰ ਦਿੱਤੀ ਹੈ ਤੇ ਹੁਣ ਵੇਖਣਾ ਆ ਕਿ ਚੋਣ ਕਮਿਸ਼ਨ ਇਸ ਚੀਜ਼ ਦੇ ਉੱਪਰ ਕੋਈ ਵੱਡੀ ਕਾਰਵਾਈ ਕਰੇਗਾ ਜਾਂ ਨਹੀਂ ਕਰੇਗਾ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਕਹਿੰਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।